ਇਹ ਜੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਦੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਪਿੰਡ ਸਾਧੋਵਾਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਐਨ ਆਰ ਆਈ ਵੀਰਾਂ ਅਤੇ ਸਮੂਹ ਨਗਰ ਨਿਵਾਸੀਆਂ ਤੇ ਨੌਜਵਾਨਾਂ ਵੱਲੋਂ ਮੈਡੀਸਨ, ਸੁਕਾ ਦੁੱਧ, ਤਰਪੈਲ, ਬਰਸਾਤੀਆਂ ਅਤੇ ਪੀਣ ਵਾਲੇ ਪਾਣੀ ਦੀ ਸੇਵਾ ਕੀਤੀ ਗਈ। ਪੈਗਾਮ-ਏ-ਜਗਤ ਗੜ੍ਹਸ਼ੰਕਰ ਤੋਂ ਬਲਜਿੰਦਰ ਕਿੱਤਣਾ ਦੀ ਰਿਪੋਰਟ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਅਜਨਾਲਾ ਏਰੀਆ ਜੋ ਕਿ ਪਾਣੀ ਦੇ ਨਾਲ ਲੱਥ-ਪੱਥ ਹੋਇਆ ਪਿਆ। ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅਜਨਾਲੇ ਸ਼ਹਿਰ ਦੀਆਂ, ਜੋ ਕਿ ਕਾਫੀ ਹੜ੍ਹ ਪ੍ਰਭਾਵਿਤ ਏਰੀਆ ਰਿਹਾ। ਦੇਖ ਸਕਦੇ ਹੋ ਤੁਸੀਂ। ਪੈਗਾਮ-ਏ-ਜਗਤ ਗੜ੍ਹਸ਼ੰਕਰ ਤੋਂ ਬਲਜਿੰਦਰ ਕਿਤਨਾ ਦੀ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਅਜਨਾਲੇ ਦੀਆਂ ਇਹ ਲਾਈਵ ਤਸਵੀਰਾਂ। ਸੋ ਤੁਸੀਂ ਦੇਖ ਸਕਦੇ ਹੋ ਦੋਸਤੋ, ਜੋ ਕਿ ਪਾਣੀ ਹੀ ਇੰਨਾ ਹੋ ਗਿਆ ਕਿ ਸਮਾਂ ਨਹੀਂ ਮਿਲਿਆ ਟਰਾਲੀ ਵੀ ਲੈ ਕੇ ਜਾਣ ਦਾ। ਟਰਾਲੀ ਵੀ ਪਾਣੀ ਦੇ ਗੱਭੇ ਛੱਡਣੀ ਪਈ। ਔਰ ਜੇਸੀਬੀ ਦੇਖ ਸਕਦੇ ਹੋ, ਇੱਧਰ ਜੇਸੀਬੀਆਂ ਲੱਗੀਆਂ ਹੋਈਆਂ ਨੇ ਜਿੱਥੇ ਜਿੱਥੇ ਬੰਨ ਦੀ ਜ਼ਰੂਰਤ ਹੈ ਬੰਨ ਲਾਉਣ ਵਾਸਤੇ। ਸੋ ਦੇਖ ਸਕਦੇ ਹੋ, ਦੂਰ ਦੂਰ ਤੱਕ ਦੇਖ ਸਕਦੇ ਹੋ ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਜੋ ਕਿ ਤਕਰੀਬਨ ਉੱਨੀ ਸੌ ਅਠਾਸੀ ਤੋਂ ਬਾਅਦ ਇਹ ਹੜ੍ਹ ਦੀ ਜਿਹੜੀ ਪੋਜੀਸ਼ਨ ਸੀ। ਦੇਖ ਸਕਦੇ ਹੋ ਤੁਸੀਂ, Punjab ਦੇ ਵਿੱਚ Punjab ਨੇ ਔਰ ਪੰਜਾਬੀਅਤ ਨੇ ਦਿਖਾ ਦਿੱਤਾ ਇੱਕ ਦੂਜੇ ਦੀਆਂ ਬਾਹਾਂ ਫੜ ਕੇ ਕਿ ਆਪਾਂ ਪੰਜਾਬੀ ਹੁੰਨੇ ਆ। ਤੇ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਜੀ ਅਜਨਾਲੇ ਦੀਆਂ, ਜੋ ਕਿ ਕਾਫੀ ਤਕਰੀਬਨ ਦੇਖ ਸਕਦੇ ਹੋ ਪਾਣੀ ਹਜੇ ਵੀ ਦੋ ਦੋ ਢਾਈ ਢਾਈ ਫੁੱਟ ਜੋ ਕਿ ਖੜਾ ਆ। ਔਰ ਤੁਸੀਂ ਦੇਖ ਸਕਦੇ ਹੋ ਸਾਰੇ ਲੋਕ ਆਲੇ ਦੁਆਲੇ ਤੋਂ ਆ ਕੇ ਇੱਥੇ ਖੜ ਜਾਂਦੇ ਨੇ ਕਿ ਪਾਣੀ ਵਿੱਚੋਂ ਕਿਵੇਂ ਲੰਘੀਏ, ਕਿਵੇਂ ਨਾ ਲੰਘੀਏ। ਸੋ ਦੇਖ ਸਕਦੇ ਹੋ ਤੁਸੀਂ, ਦੂਰ ਦੂਰ ਤੱਕ ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਜੋ ਕਿ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਦੀਆਂ ਇਹ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅਸੀਂ।
ਔਰ ਸਭ ਤੋਂ ਵੱਡੀ ਗੱਲ ਇਹ ਦੇਖਣ ਨੂੰ ਮਿਲੀ ਆ ਕਿ ਕਾਫੀ ਦੂਰ ਦੂਰ ਤੋਂ ਰਾਹਤ ਸਮੱਗਰੀਆਂ ਲੈ ਕੇ ਪਹੁੰਚ ਰਹੇ ਨੇ। ਹਰਿਆਣਾ, ਰਾਜਪੁਰਾ, ਬਹੁਤ ਦੂਰ ਦੂਰ ਤੋਂ, ਬਠਿੰਡਾ ਤੇ ਦਿੱਲੀ ਤੱਕ ਵੀ, ਜਾਣੀ ਕਹ ਲਓ ਕਿ ਆ ਤੁਸੀਂ ਦੇਖ ਸਕਦੇ ਹੋ ਕਿਵੇਂ ਟਰਾਲੀਆਂ ਦੀਆਂ ਟਰਾਲੀਆਂ ਭਰ ਭਰ ਕੇ ਲੈ ਕੇ ਆ ਰਹੇ ਨੇ। ਕਿੱਥੇ ਆ ਫੋਨ? ਮੇਰੇ ਕੋਲ ਹੈ ਨਹੀਂ ਇੱਥੇ। ਸੋ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਕੋਠਿਆਂ ਦੇ ਉੱਪਰ ਕਿਵੇਂ ਤਰਪਾਲਾਂ ਪਾ ਪਾ ਕੇ ਰਹਿ ਰਹੇ ਨੇ ਲੋਕ। ਅਜਨਾਲਾ ਸ਼ਹਿਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਟੀਮਾਂ ਬਣਾ ਬਣਾ ਕੇ ਰਾਹਤ ਸਮੱਗਰੀ ਪਹੁੰਚਾਈ ਜਾਂਦੀ ਆ। ਸੋ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਧੋਵਾਲ ਦੀ ਜਿਹੜੀ ਸੰਗਤ ਹੈ, ਐਨ ਆਰ ਆਈ ਵੀਰ ਹੈ ਤੇ ਸਰਪੰਚ ਸਾਹਿਬ ਸਾਧੋਵਾਲ, ਹੈਪੀ ਸਾਧੋਵਾਲ ਜੀ, ਛਿੰਦਾ ਜੀ, ਨਾਲ ਮੇਰੇ ਰੌਕੀ ਭਾਈ ਸਾਹਿਬ ਤੇ ਸਾਧੋਵਾਲ ਤੋਂ ਸਰਪੰਚ ਸਾਹਿਬ, ਜਿੰਨੇ ਵੀ ਮੁੰਡੇ ਇੱਥੇ ਗੁਰਦਾਸਪੁਰ ਤੋਂ ਲੈ ਕੇ ਫਿਰ ਪਹਿਲਾਂ ਉਧਰ ਰਮਦਾਸ ਵੱਲ ਜਾ ਕੇ ਆਏ ਆ ਤੇ ਹੁਣ ਅਜਨਾਲੇ ਤੋਂ ਹੋ ਕੇ ਇਨੀ ਫਿਰੋਜ਼ਪੁਰ ਵੱਲ ਨੂੰ ਜਾਣਾ, ਦ- ਜੇ- ਕਿਉਂਕਿ ਰਸਤੇ ਦੇ ਵਿੱਚ ਜਿੱਥੇ ਵੀ ਲੋੜਵੰਦ ਕੋਈ ਟੱਕਰਿਆ, ਉੱਥੇ ਇਹਨਾਂ ਨੇ ਉੱਥੇ ਸੇਵਾ ਦਿੱਤੀ ਆ। ਜਿੱਥੇ ਦਵਾਈ ਦੀ ਲੋੜ ਆ, ਉੱਥੇ ਦਵਾਈ ਪਹੁੰਚਾਈ ਆ। ਅਸੀਂ ਵੀ ਟੀਮ ਇਹਨਾਂ ਦੇ ਮਗਰ ਗੱਡੀ ਵਿੱਚ ਆਏ ਆ, ਕਿਉਂਕਿ ਏਰੀਆ ਬਹੁਤ ਵੱਡਾ ਆ ਤੇ ਲੋਕ ਦੁਖੀ ਵੀ ਬਹੁਤ ਜ਼ਿਆਦਾ ਆ, ਪਾਣੀ ਦੀ ਮਾਰ ਵੀ ਬਹੁਤ ਪਈ ਆ। ਮੈਂ ਕਹਿੰਦਾ ਕਿ ਚਲੋ ਜਿੱਥੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਏਰੀਏ ਤੋਂ ਲੋਕ ਆਏ ਆ, ਉੱਥੇ ਸਾਡਾ ਛੋਟਾ ਜਿਹਾ ਇਲਾਕੇ ਦਾ ਪਿੰਡ ਸਾਧੋਵਾਲ, ਜਿੱਥੇ ਦੇ ਐਨ ਆਰ ਆਈ ਵੀਰ ਔਰ ਭਰਾਵਾਂ ਨੇ ਰਲ ਕੇ ਇੰਨਾ ਹੰਭਲਾ ਮਾਰਿਆ, ਤੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਇਹੋ ਜਿਹੀ ਸੋਚ ਨੂੰ ਸਲਾਮ ਵੀ ਕਰਦਾ ਕਿ ਆਪਾਂ ਜਿੱਥੇ ਕਿਤੇ ਵਿਪਤਾ ਹੋਈ ਆ, ਸਾਰੇ ਇਕੱਠੇ ਹੋ ਕੇ ਇਸੇ ਤਰ੍ਹਾਂ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਜੋ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਪਿੰਡ ਸਾਧੋਵਾਲ ਤੋਂ ਸੇਵਾ ਲੈ ਕੇ ਆਏ ਆ ਹੜ੍ਹ ਪੀੜਤਾਂ ਵਾਸਤੇ। ਇਹ ਪਹਿਲਾਂ ਸਵੇਰ ਦੇ ਰਾਤ ਦੇ ਦੋ ਵਜੇ ਦੇ ਚੱਲੇ ਵਾ ਜੀ ਤੇ ਅਜ ਅਜਨਾਲੇ, ਹਰੀ ਕੇ ਪੱਤਣ, ਗੁਰਦਾਸਪੁਰ, ਇਧਰੋਂ ਸਾਰੇ ਜਿੱਥੇ ਜਿੱਥੇ ਵੀ ਲੋੜ ਸੀਗੀ ਉਹਨਾਂ ਦੀ ਸੇਵਾ ਕਰਦੇ ਕਰਦੇ ਹੁਣ ਆਪਾਂ ਫਿਰੋਜ਼ਪੁਰ ਜਾ ਰਹੇ ਹਾਂ, ਕਿਉਂਕਿ ਦਵਾਈਆਂ ਸਾਡੇ ਕੋਲ ਵਾਧੂ ਆ, ਰਾਸ਼ਨ ਸਾਡੇ ਕੋਲ ਵਾਧੂ ਆ।
ਤੇ ਹੁਣ ਅਸੀਂ ਇਸ ਵੇਲੇ ਅਜਨਾਲੇ ਖੜੇ ਆ ਜੀ। ਹੁਣ ਸੇਵਾ ਸਿੱਧੀ ਸਾਡੀ ਜਾ ਰਹੀ ਆ ਅ, ਫਿਰੋਜ਼ਪੁਰ। ਤੇ ਬਸ ਸਾਡੇ ਨਾਲੇ ਰਹੇ ਜੀ ਅ, ਅ, ਰੌਕੀ ਭਾਜੀ ਆਏ ਆ ਸਾਡੇ ਅ, ਮੋਲੇ ਤੋਂ ਪ੍ਰਧਾਨ ਜੀ, ਗੋਲੀਆਂ ਤੋਂ ਸ਼ਿੰਦਾ ਭਾਜੀ, ਡਾਕਟਰ ਅ, ਲਖਵਿੰਦਰ ਜੀ ਅਸੀਂ ਲੈ ਕੇ ਆਏ ਸੀਗੇ ਜੀ ਹਸਪੀਟਲ ਤੋਂ ਉਹਨਾਂ ਨੂੰ, ਤੇ ਨਾਲ ਆ ਪੂਰੀ ਟੀਮ ਸਾਡੀ ਸਾਧੋਵਾਲ ਦੇ ਨੌਜਵਾਨ ਜਿਨ੍ਹਾਂ ਨੇ ਹੰਭਲਾ ਮਾਰਿਆ ਜੀ। ਤੇ ਮੈਂ ਬਹੁਤ ਧੰਨਵਾਦ ਕਰਦਾ ਜਿਹੜੇ ਮੁੰਡਿਆਂ ਨੇ ਆਪਣਾ ਘਰ ਦੇ ਘਰੇਲੂ ਆਪਣੇ ਕੰਮ ਤੋਂ ਟਾਈਮ ਕੱਢ ਕੇ ਇਹ ਸੇਵਾ ਵਾਸਤੇ ਅੱਜ ਚੱਲੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।